ਰੀਆ ਕਿਉਂ ਮੈਨੂੰ ਬਾਰ-ਬਾਰ ਫੋਨ ਕਰ ਰਹੀ ਹੈ? ਕਿਉਂ ਮੈਨੂੰ ਭੁੱਲ ਨਹੀਂ ਪਾ ਰਹੀ? ਮੈਂ ਕਿਉਂ ਇਸ ਸਾਰੇ ਚੱਕਰ ਵਿੱਚ ਪਿਆ? ਚੰਗਾ ਭਲਾ ਕੱਲਾ ਸੀ ਮੈਂ। ਕਿਉਂ ਮੇਰੀ ਜ਼ਿੰਦਗੀ ਵਿੱਚ ਆਈ ਰੀਆ? ਕਿਉਂ ਮੈਨੂੰ ਪਸੰਦ ਕਰ ਲਿਆ? ਕਿਉਂ ਹੋਇਆ ਇਹ ਸਭ? ਸਤੀਸ਼ ਕਲਪ ਰਿਹਾ ਸੀ ਕਿ ਅਲੀਸ਼ਾ ਦਾ ਫੋਨ ਆਇਆ। ਹੈਲੋ ਸਤੀਸ਼ ਜੀ, ਆਫਿਸ ਚਲੇ ਗਏ ਤੁਸੀਂ? ਹਾਂ, ਬਸ ਰਸਤੇ ਵਿੱਚ ਹੀ ਹਾਂ। ਸਤੀਸ਼ ਜੀ, ਮੈਂ ਪੁੱਛਣਾ ਸੀ ਕਿ ਤੁਹਾਨੂੰ ਕਿਹੜਾ ਰੰਗ ਪਸੰਦ ਹੈ? ਮੰਮੀ ਨਾਲ ਬਾਜ਼ਾਰ ਜਾ ਰਹੀ ਹਾਂ, ਤੁਹਾਡੀ ਪਸੰਦ ਦਾ ਰੰਗ ਲਵਾਂਗੀ ਸੂਟ ਦਾ। ਅਲੀਸ਼ਾ, ਮੰਮੀ ਦਾ ਖਰਚਾ ਨਾ ਕਰਾ, ਕੁਝ ਦਿਨ ਪਹਿਲਾਂ ਹੀ ਤਾਂ ਕੱਪੜੇ ਬਣਾ ਕੇ ਦਿੱਤੇ ਨੇ ਉਹਨਾਂ ਨੇ। ਮੇਰੇ ਨਾਲ ਚੱਲੀਂ, ਤੈਨੂੰ ਆਪਣੀ ਤੇ ਤੇਰੀ ਮਰਜ਼ੀ ਦੇ ਸੂਟ ਲੈ ਦੇਵਾਂਗਾ, ਉਹਨਾਂ ਦਾ ਖਰਚਾ ਨਾ ਕਰਾ। ਓਕੇ ਸਤੀਸ਼ ਜੀ, ਸ਼ਾਮੀ ਕਿੰਨੇ ਵਜੇ ਆਉਂਗੇ? 5, 5:30 ਵੱਜ ਹੀ ਜਾਣੇ ਮੈਨੂੰ। ਠੀਕ ਹੈ, ਮੈਂ ਤਿਆਰ ਰਹਾਂਗੀ, ਕਹਿ ਕੇ ਅਲੀਸ਼ਾ ਨੇ ਫੋਨ ਕੱਟਿਆ। ਸਤੀਸ਼ ਆਫਿਸ ਗਿਆ ਤੇ ਰਾਜੇਸ਼ ਨੂੰ ਅਲੀਸ਼ਾ ਨਾਲ ਹੋਈ ਸੁਲ੍ਹਾ ਤੇ ਰੀਆ ਦੇ ਮੈਸੇਜ ਤੇ ਫੋਨ ਬਾਰੇ ਦੱਸਿਆ। ਮੈਨੂੰ ਲੱਗਦਾ ਹੀ ਸੀ ਕਿ ਇੰਨੀ ਆਸਾਨੀ ਨਾਲ ਇਹ ਸਭ ਠੀਕ ਨਹੀਂ ਹੋ ਸਕਦਾ। ਤੂੰ ਨਾ ਫੋਨ ਚੁੱਕਣਾ ਤੇ ਨਾ ਹੀ ਕੋਈ ਰਿਪਲਾਈ ਕਰਨਾ, ਆਪੇ ਹਟ ਜਾਵੇਗੀ। ਤੂੰ ਜਾਣ ਦਾ ਕੀ ਸੋਚਿਆ? ਤਾਰਾ ਨੇ ਤੁਹਾਡੇ ਕੱਪੜੇ ਤੇ ਜ਼ਰੂਰੀ ਸਮਾਨ ਖਰੀਦ ਲਿਆ। ਹੁਣੇ ਛੁੱਟੀ ਦੀ ਅਰਜ਼ੀ ਦੇ ਤੇ ਜਾ ਇੱਥੋਂ, ਕੁਝ ਦਿਨ ਬਾਹਰ ਚਲਾ ਜਾ। ਹਾਂ, ਇਹੀ ਕਰਦਾਂ, ਕਹਿ ਕੇ ਸਤੀਸ਼ ਨੇ ਅੰਦਰ ਜਾ ਕੇ ਐਪਲੀਕੇਸ਼ਨ ਲਿਖ ਕੇ ਦਿੱਤੀ ਤੇ ਬੌਸ ਦਾ ਤਰਲਾ ਕਰਕੇ 10 ਦਿਨ ਦੀ ਛੁੱਟੀ ਲੈ ਲਈ। ਛੁੱਟੀ ਤਾਂ ਮਿਲ ਗਈ, ਪਰ ਮੰਮੀ ਛੁੱਟੀ ਦਵੇਗੀ? ਅਲੀਸ਼ਾ ਸਾਹਮਣੇ ਬਖੇੜਾ ਖੜ੍ਹਾ ਕਰ ਦੇਣਾ ਉਹਨਾਂ ਨੇ, ਸਤੀਸ਼ ਨੇ ਸੋਚਿਆ। ਸ਼ਾਮ ਹੋਈ ਤਾਂ ਸਤੀਸ਼ ਅਲੀਸ਼ਾ ਨੂੰ ਲੈਣ ਲਈ ਜਾ ਰਿਹਾ ਸੀ ਤਾਂ ਇੱਕਦਮ ਗੱਡੀ ਅੱਗੇ ਰੀਆ ਆ ਗਈ। ਰੀਆ, ਤੈਨੂੰ ਲੱਗੀ ਤਾਂ ਨਹੀਂ? ਇਹ ਕੀ ਹਾਲ ਬਣਾਇਆ ਤੂੰ? ਇੰਜ ਕਿਵੇਂ ਘੁੰਮ ਰਹੀ ਐ? ਖਿਲਰੇ ਬਾਲ, ਆ ਨਾਈਟ ਸੂਟ, ਆ ਸਭ ਕੀ ਹੈ ਰੀਆ? ਤੈਨੂੰ ਬੇਵਕੂਫ ਬਣਾਉਣ ਦੀ ਤਿਆਰੀ ਹੈ, ਰੀਆ ਨੇ ਮਨ ਹੀ ਮਨ ਵਿੱਚ ਕਿਹਾ। ਕੀ ਹੈ, ਕਿਉਂ ਹੈ, ਮੈਨੂੰ ਨਹੀਂ ਪਤਾ ਸਤੀਸ਼ ਜੀ। ਜੋ ਸੋਚਿਆ ਸੀ ਉਹ ਨਹੀਂ ਹੋਇਆ। ਮੈਂ ਨਹੀਂ ਭੁੱਲ ਸਕਦੀ ਤੁਹਾਨੂੰ। ਮਰਨ ਤੁਸੀਂ ਦਿੱਤਾ ਨਹੀਂ, ਜੀ ਮੈਂ ਸਕਦੀ ਨਹੀਂ। ਮੈਂ ਕੀ ਕਰਾਂ ਸਤੀਸ਼ ਜੀ? ਰੀਆ ਨੇ ਭੋਲਾ ਜਿਹਾ ਮੂੰਹ ਬਣਾ ਕੇ ਕਿਹਾ। ਰੀਆ, ਚੱਲ ਬੈਠ, ਤੈਨੂੰ ਛੱਡ ਆਉਣਾ ਹੋਸਟਲ। ਮੈਂ ਕਿਤੇ ਨਹੀਂ ਜਾਣਾ ਸਤੀਸ਼ ਜੀ, ਮੈਂ ਤੁਹਾਡੇ ਕੋਲ ਜਾਣਾ ਹੈ, ਤੁਹਾਡੇ ਘਰ, ਘਰਵਾਲੀ ਬਣ ਕੇ। ਤੁਸੀਂ ਮੈਨੂੰ ਵਿਆਹ ਲਈ ਹਾਂ ਕੀਤੀ ਸੀ ਨਾ, ਫਿਰ ਉਸ ਨਾਲ ਫੇਰੇ ਕਿਉਂ ਲਏ? ਮੇਰੀ ਜਗ੍ਹਾ ਉਸਨੂੰ ਕਿਉਂ ਦਿੱਤੀ? ਇਹ ਸਭ ਮੈਂ ਹੈਂਡਲ ਨਹੀਂ ਕਰ ਸਕਦੀ, ਮੈਂ ਪਾਗਲ ਹੋ ਜਾਣਾ ਸਤੀਸ਼ ਜੀ, ਕਹਿ ਕੇ ਰੀਆ ਚੀਕਾਂ ਮਾਰਨ ਲੱਗੀ ਤਾਂ ਸਤੀਸ਼ ਨੇ ਉਸਨੂੰ ਗਲੇ ਲਾਇਆ ਤੇ ਸ਼ਾਂਤ ਕਰਾਇਆ। ਇੱਧਰ ਅਲੀਸ਼ਾ ਸਤੀਸ਼ ਨੂੰ ਉਡੀਕ ਰਹੀ ਸੀ। ਦਰਵਾਜ਼ਾ ਖੜਕਿਆ ਤਾਂ ਅਲੀਸ਼ਾ ਚਾਅ ਨਾਲ ਖੋਲ੍ਹਣ ਲਈ ਗਈ ਕਿ ਸ਼ਾਇਦ ਸਤੀਸ਼ ਹੈ, ਪਰ ਸਾਹਮਣੇ ਨਿਤਿਸ਼ ਨੂੰ ਦੇਖ ਅਲੀਸ਼ਾ ਹੈਰਾਨ ਹੋਈ। ਹੈਲੋ ਅਲੀਸ਼ਾ, ਨਿਤਿਸ਼ ਨੇ ਕਿਹਾ ਤੇ ਅੰਦਰ ਆ ਗਿਆ। ਮੈਂ ਆਂਟੀ ਬਾਰੇ ਪੁੱਛਣ ਲਈ ਆਇਆ ਸੀ, ਠੀਕ ਨੇ ਉਹ ਹੁਣ? ਹਾਂ ਠੀਕ ਨੇ, ਬਾਜ਼ਾਰ ਗਏ ਨੇ, ਅਲੀਸ਼ਾ ਨੇ ਜਵਾਬ ਦਿੱਤਾ। ਤੂੰ ਠੀਕ ਹੈ? ਨਿਤਿਸ਼ ਨੇ ਪੁੱਛਿਆ। ਹਾਂ ਮੈਂ ਠੀਕ ਹਾਂ, ਖੁਸ਼ ਹਾਂ, ਅਲੀਸ਼ਾ ਨੇ ਕਿਹਾ। ਓਕੇ, ਮੈਨੂੰ ਹਮੇਸ਼ਾ ਤੋਂ ਤੇਰੀ ਖੁਸ਼ੀ ਹੀ ਚਾਹੀਦੀ ਹੈ ਅਲੀਸ਼ਾ। ਬਾਏ ਕਹਿ ਕੇ ਨਿਤਿਸ਼ ਚਲਾ ਗਿਆ। ਅਲੀਸ਼ਾ ਦਾ ਦਿਲ ਘਬਰਾ ਗਿਆ ਸੀ ਕਿ ਕਿਤੇ ਨਿਤਿਸ਼ ਫੇਰ ਉਹੀ ਗੱਲਾਂ ਨਾ ਕਰੇ। ਨਿਤਿਸ਼ ਵਾਪਸ ਗਿਆ ਤਾਂ ਅਲੀਸ਼ਾ ਨੇ ਸਤੀਸ਼ ਨੂੰ ਫੋਨ ਕੀਤਾ। ਅਲੀਸ਼ਾ ਦਾ ਫੋਨ ਦੇਖ ਸਤੀਸ਼ ਨੇ ਚੁੱਕਿਆ ਨਹੀਂ ਤੇ ਰੀਆ ਨੂੰ ਛੱਡਣ ਲਈ ਚਲਾ ਗਿਆ। ਬਾਰ-ਬਾਰ ਇਹ ਸਭ ਨਹੀਂ ਚੱਲਣਾ। ਕੱਲ੍ਹ ਦੀ ਤੂੰ ਬਾਹਰ ਘੁੰਮ ਰਹੀ ਐ, ਸਾਰੀ ਰਾਤ ਤੂੰ ਵਾਪਸ ਨਹੀਂ ਆਈ। ਇਹ ਆਖਰੀ ਵਾਰ ਹੈ, ਦੁਬਾਰਾ ਇੰਜ ਕੀਤਾ ਤਾਂ ਹੋਸਟਲ ਚੋਂ ਕੱਢ ਦੇਣਾ ਮੈਂ, ਵਾਰਡਨ ਨੇ ਧਮਕੀ ਦਿੱਤੀ। ਸਤੀਸ਼ ਰੀਆ ਨੂੰ ਕਮਰੇ ਵਿੱਚ ਲੈ ਗਿਆ। ਰੀਆ ਨੂੰ ਪਾਣੀ ਪਿਲਾਇਆ, ਫਿਰ ਬੈੱਡ ਤੇ ਬਿਠਾ ਕੇ ਸਤੀਸ਼ ਉਸਦੇ ਪੈਰਾਂ ਵਿੱਚ ਬੈਠਿਆ। ਰੀਆ, ਇਹ ਸਭ ਕੀ ਕਰ ਰਹੀ ਐ? ਕਿਉਂ ਖੁਦ ਨੂੰ ਤੇ ਮੈਨੂੰ ਮੁਸੀਬਤ ਵਿੱਚ ਪਾ ਰਹੀ ਐ? ਮੈਂ ਦਿਲ ਦੇ ਅੱਗੇ ਮਜਬੂਰ ਹਾਂ ਸਤੀਸ਼ ਜੀ। ਕੱਲ੍ਹ ਸਾਰੀ ਰਾਤ ਮੈਂ ਚੌਂਕ ਵਾਲੇ ਮੰਦਰ ਦੇ ਅੰਦਰ ਬੈਠੀ ਰਹੀ, ਰੱਬ ਕੋਲੋਂ ਤੁਹਾਨੂੰ ਮੰਗਦੀ ਰਹੀ। ਸਤੀਸ਼ ਜੀ, ਤੁਸੀਂ ਛੱਡ ਦਿਓ ਅਲੀਸ਼ਾ ਨੂੰ, ਅਸੀਂ ਖੁਸ਼ ਰਹਾਂਗੇ, ਸਭ ਠੀਕ ਹੋ ਜਾਵੇਗਾ। ਨਹੀਂ ਰੀਆ, ਇਹ ਨਹੀਂ ਹੋ ਸਕਦਾ। ਅਲੀਸ਼ਾ ਨੂੰ ਨਹੀਂ ਛੱਡ ਸਕਦਾ ਮੈਂ, ਮੇਰਾ ਵਿਆਹ ਹੋਇਆ ਉਸ ਨਾਲ, ਜ਼ਿੰਮੇਵਾਰੀ ਆ ਉਹ ਮੇਰੀ। ਕਿੰਨੀ ਵਾਰ ਸਮਝਾਇਆ ਤੈਨੂੰ, ਪਰ ਤੂੰ ਸਮਝ ਹੀ ਨਹੀਂ ਰਹੀ। ਮੈਂ ਜ਼ਿੰਮੇਵਾਰੀ ਨਹੀਂ ਤੁਹਾਡੀ? ਕੀ ਸੋਚ ਕੇ ਹਾਂ ਕੀਤੀ ਸੀ ਮੈਨੂੰ ਅੱਧ ਵਿਚਕਾਰ ਛੱਡ ਜਾਣ ਵਾਸਤੇ? ਮੈਂ ਕਿਸੇ ਨੂੰ ਮੂੰਹ ਨਹੀਂ ਦਿਖਾ ਸਕਦੀ। ਆਪਣੇ ਤੋਂ ਵੱਡੀ ਉਮਰ ਦੇ ਮੁੰਡੇ ਨੂੰ ਮੈਂ ਆਪ ਪ੍ਰਪੋਜ਼ ਕੀਤਾ, ਉਹ ਵੀ ਮੈਨੂੰ ਛੱਡ ਗਿਆ। ਮੇਰੀਆਂ ਸਹੇਲੀਆਂ ਗੱਲਾਂ ਕਰਦੀਆਂ ਨੇ ਮੈਨੂੰ ਕਿ ਤੂੰ ਪਾਗਲ ਸੀ ਤੇ ਹੁਣ ਵੀ ਪਾਗਲ ਐ। ਮੈਂ ਨਹੀਂ ਸਤੀਸ਼ ਜੀ, ਮੇਰਾ ਦਿਲ ਪਾਗਲ ਐ, ਇਹ ਨਹੀਂ ਸਮਝਦਾ। ਮੈਂ ਕੀ ਕਰਾਂ? ਸਮਝਾ ਰੀਆ ਇਸ ਨੂੰ, ਮੈਂ ਵੀ ਸਮਝਾਇਆ। ਤੈਨੂੰ ਭੁੱਲਣਾ ਤੇ ਛੱਡਣਾ ਮੇਰੇ ਲਈ ਵੀ ਆਸਾਨ ਕਿੱਥੇ ਸੀ, ਪਰ ਮੈਂ ਕੋਸ਼ਿਸ਼ ਕੀਤੀ ਹੈ ਤਾਂ ਮੈਂ ਖੁਸ਼ ਹਾਂ ਅਲੀਸ਼ਾ ਨਾਲ। ਰੀਆ ਬਸ, ਮੈਂ ਤੈਨੂੰ ਹੋਰ ਨਹੀਂ ਸਮਝਾ ਸਕਦਾ। ਅੱਜ ਤੋਂ ਬਾਅਦ ਤੇਰੀ ਜ਼ਿੰਦਗੀ ਤੇਰੀ ਹੈ, ਇਸ ਨੂੰ ਕਿੰਜ ਸੰਭਾਲਣਾ ਇਹ ਤੇਰੀ ਜ਼ਿੰਮੇਵਾਰੀ ਹੈ। ਆਪਣੇ ਕੰਮ ਤੇ ਜਾ, ਦਿਲ ਲਗਾਉਣ ਦੀ ਕੋਸ਼ਿਸ਼ ਕਰ, ਸਭ ਠੀਕ ਹੋ ਜਾਵੇਗਾ। ਸਤੀਸ਼ ਨੇ ਰੀਆ ਨੂੰ ਸਮਝਾਇਆ ਤੇ ਚਲਾ ਗਿਆ। ਦਿਲ ਤਾਂ ਤੇਰੇ ਨਾਲ ਹੀ ਲਗਾਉਣਾ ਮੈਂ, ਮੇਰੀ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ, ਰੀਆ ਨੇ ਕਿਹਾ। ਸਤੀਸ਼ ਜਾਣ ਲੱਗਾ ਤਾਂ ਵਾਰਡਨ ਨੇ ਉਸ ਨੂੰ ਰੋਕਿਆ।
ਉਸਦਾ ਧਿਆਨ ਰੱਖਣਾ, ਸਤੀਸ਼ ਨੇ ਵਾਰਡਨ ਨੂੰ ਕਿਹਾ। ਦੇਖਣ ਵਿੱਚ ਚੰਗੇ ਘਰ ਦਾ ਸ਼ਰੀਫ ਮੁੰਡਾ ਲੱਗਦਾ ਹੈ। ਰੀਆ ਦੀ ਉਮਰ ਦੇਖ ਤੇ ਆਪਣੀ ਦੇਖ। ਕੁੜੀ ਨੇ ਕੁਝ ਕਰ ਲਿਆ ਤਾਂ ਬੁਰਾ ਫਸੇਂਗਾ ਤੂੰ। ਸਤੀਸ਼ ਉਸਦੀ ਗੱਲ ਸੁਣ ਕੇ ਚਲਾ ਗਿਆ। ਸਤੀਸ਼ ਅਲੀਸ਼ਾ ਨੂੰ ਲੈਣ ਲਈ ਗਿਆ, ਪਰ ਪਹਿਲੇ ਵਾਲੀ ਖੁਸ਼ੀ ਨਹੀਂ ਸੀ ਚਿਹਰੇ ਤੇ। ਸਤੀਸ਼ ਜੀ, ਸਭ ਠੀਕ ਹੈ? ਅਲੀਸ਼ਾ ਨੇ ਪੁੱਛਿਆ। ਹਾਂ, ਸਭ ਠੀਕ ਹੈ, ਤਬੀਅਤ ਖਰਾਬ ਹੈ ਥੋੜ੍ਹੀ। ਡਾਕਟਰ ਕੋਲ ਚੱਲੀਏ? ਨਹੀਂ ਅਲੀਸ਼ਾ, ਸਮਾਨ ਲੈ ਕੇ ਜਾਣਾ ਹੈ, ਪ੍ਰਾਹੁਣੇ ਆਉਣ ਵਾਲੇ ਹੋਣੇ। ਮੰਮੀ ਦਾ ਫੋਨ ਆਇਆ ਹੈ, ਕਿੱਥੇ ਰਹਿ ਗਿਆ? ਅਲੀਸ਼ਾ ਨੂੰ ਘਰ ਲਿਆ, ਸਾਰਾ ਕੰਮ ਕਰਨ ਵਾਲਾ ਪਿਆ। ਆ ਰਿਹਾ ਬਸ ਮੰਮੀ, ਸਤੀਸ਼ ਨੇ ਕਿਹਾ ਤੇ ਫੋਨ ਕੱਟਿਆ। ਸਤੀਸ਼ ਚੁੱਪ ਹੋ ਗਿਆ ਸੀ। ਵਾਰਡਨ ਦੀਆਂ ਗੱਲਾਂ ਉਸਦੇ ਦਿਮਾਗ ਵਿੱਚ ਬੈਠ ਗਈਆਂ। ਉਸਨੇ ਉਸ ਦਿਨ ਵੀ ਮਰਨ ਦੀ ਕੋਸ਼ਿਸ਼ ਕੀਤੀ ਸੀ। ਸੱਚੀ ਕੁਝ ਕਰ ਲਿਆ ਤਾਂ ਮੈਨੂੰ ਜੇਲ੍ਹ ਹੋ ਜਾਵੇਗੀ। ਮੈਂ ਸਾਰੀ ਉਮਰ ਜੇਲ੍ਹ ਵਿੱਚ ਕੱਢਾਂਗਾ, ਸਤੀਸ਼ ਸੋਚੀ ਜਾ ਰਿਹਾ ਸੀ। ਸਤੀਸ਼ ਜੀ, ਸਤੀਸ਼ ਜੀ, ਬਾਜ਼ਾਰ ਨਿਕਲ ਗਿਆ। ਕੀ ਸੋਚ ਰਹੇ ਹੋ ਤੁਸੀਂ? ਅਲੀਸ਼ਾ ਨੇ ਪੁੱਛਿਆ। ਕੁਝ ਨਹੀਂ ਅਲੀਸ਼ਾ। ਸਤੀਸ਼ ਨੇ ਗੱਡੀ ਮੋੜੀ ਤੇ ਚਾਹ ਦਾ ਸਮਾਨ ਫੜਿਆ ਤੇ ਅਲੀਸ਼ਾ ਨਾਲ ਘਰ ਆ ਗਿਆ। ਅਲੀਸ਼ਾ ਨੇ ਸੱਸ ਦੇ ਪੈਰੀਂ ਹੱਥ ਲਾਏ। ਐਨੀ ਦੇਰ ਬਾਜ਼ਾਰ ਘੁੰਮਣ ਲੱਗ ਪਏ ਹੋਣੇ ਦੋਵੇਂ। ਅਲੀਸ਼ਾ, ਤੂੰ ਘਰ ਦੀ ਨੂੰਹ ਐ, ਤੈਨੂੰ ਸਮਝਦਾਰੀ ਦਿਖਾਉਣੀ ਚਾਹੀਦੀ ਐ। ਅਗਲੇ ਆਉਣ ਵਾਲੇ ਨੇ ਤੇ ਸਾਡੀ ਹਜੇ ਤੱਕ ਸਬਜ਼ੀ ਨਹੀਂ ਧਰੀ ਗਈ। ਸਬਜ਼ੀ ਹੈ ਕਿੱਥੇ? ਸੱਸ ਨੇ ਪੁੱਛਿਆ ਤਾਂ ਅਲੀਸ਼ਾ ਨੇ ਸਤੀਸ਼ ਵੱਲ ਵੇਖਿਆ। ਮੰਮੀ, ਮੈਨੂੰ ਆਫਿਸ ਵਿੱਚ ਦੇਰ ਹੋ ਗਈ ਸੀ, ਚਾਹ ਦਾ ਸਮਾਨ ਆ ਗਿਆ, ਰੋਟੀ ਮੈਂ ਬਣੀ ਬਣਾਈ ਲੈ ਆਵਾਂਗਾ। ਕੀ ਬਣੀ ਬਣਾਈ? ਫਾਲਤੂ ਪੈਸੇ ਖਰਚਣੇ ਕਦੋਂ ਤੋਂ ਸ਼ੁਰੂ ਕਰ ਦਿੱਤੇ? ਐਨੇ ਪ੍ਰਾਹੁਣੇ ਆਉਂਦੇ ਰਹੇ, ਮੈਂ ਘਰ ਵਿੱਚ ਹੀ ਰੋਟੀ ਬਣਾਉਂਦੀ ਰਹੀ। ਮਾਂ ਵਾਰੀ ਤਾਂ ਚੇਤਾ ਨਹੀਂ ਆਇਆ ਬਾਜ਼ਾਰ ਦੀ ਰੋਟੀ ਦਾ। ਮੰਮੀ, ਅੰਦਰ ਤਾਂ ਵੜਨ ਦਿਓ, ਸਤੀਸ਼ ਨੇ ਗੁੱਸੇ ਵਿੱਚ ਕਿਹਾ ਤੇ ਅੰਦਰ ਚਲਾ ਗਿਆ। ਮੈਂ ਬਣਾ ਲੈਂਦੀ ਹਾਂ ਮੰਮੀ ਜੀ ਛੇਤੀ ਨਾਲ ਕੁਝ, ਅਲੀਸ਼ਾ ਨੇ ਕਿਹਾ। ਮਿਹਰਬਾਨੀ ਤੇਰੀ, ਰੋਟੀ ਬਾਹਰੋਂ ਹੀ ਆਉਣ ਦੇ, ਬਾਅਦ 'ਚ ਗੱਲ ਕਰਾਂਗੇ। ਕੁਝ ਦੇਰ ਬਾਅਦ ਪੂਨਮ ਨੂੰ ਦੇਖਣ ਵਾਲੇ ਆ ਗਏ। ਪੂਨਮ ਦੀਦੀ, ਆਹ ਕੀ ਸਫੇਦ ਰੰਗ ਕਿਉਂ ਪਾਇਆ ਤੁਸੀਂ? ਵਾਲ ਵੀ ਠੀਕ ਨਹੀਂ ਲੱਗ ਰਹੇ। ਮੈਂ ਤਿਆਰ ਕਰ ਦੇਵਾਂ ਤੁਹਾਨੂੰ? ਅਲੀਸ਼ਾ ਨੇ ਕਿਹਾ। ਕੀ ਭਾਬੀ, ਤੈਨੂੰ ਪਤਾ ਵੀ ਹੈ ਇਹ ਸੂਟ ਕਿੰਨੇ ਦਾ ਹੈ ਤੇ ਇਹ ਹੇਅਰ ਸਟਾਈਲ ਟ੍ਰੈਂਡ ਵਿੱਚ ਹੈ ਅੱਜ ਕੱਲ੍ਹ, ਪੂਨਮ ਨੇ ਕਿਹਾ ਤਾਂ ਅਲੀਸ਼ਾ ਚੁੱਪ ਕਰ ਗਈ। ਅਲੀਸ਼ਾ ਨੇ ਸਭ ਨੂੰ ਸਭ ਕੁਝ ਸਰਵ ਕੀਤਾ ਤੇ ਪੂਨਮ ਨੂੰ ਲਿਆਈ। ਪੂਨਮ ਮੁੰਡੇ ਵਾਲਿਆਂ ਨੂੰ ਦੇਖਦੇ ਹੀ ਪਸੰਦ ਆ ਗਈ। ਦੇਖੋ ਜੀ, ਇੱਕੋ ਇੱਕ ਮੁੰਡਾ ਹੈ ਸਾਡਾ, ਸਾਨੂੰ ਕੁੜੀ ਘਰੇਲੂ ਚਾਹੀਦੀ ਹੈ, ਘਰ ਨੂੰ ਜੋੜ ਕੇ ਰੱਖੇ, ਆਏ ਗਏ ਦਾ ਮਾਣ ਤਾਣ ਕਰੇ, ਤੁਹਾਡੀ ਨੂੰਹ ਵਾਂਗੂ।
ਪੂਨਮ ਦੀ ਹੋਣ ਵਾਲੀ ਸੱਸ ਨੇ ਕਿਹਾ। ਦੇਵ, ਕੋਈ ਗੱਲ ਕਰਨੀ ਹੈ ਤਾਂ ਕਰ ਲੈ ਪੂਨਮ ਨਾਲ, ਸਤੀਸ਼ ਨੇ ਕਿਹਾ। ਪੂਨਮ ਤੇ ਦੇਵ ਕੋਠੇ ਤੇ ਗਏ। ਪੂਨਮ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਚੰਗੀ ਜੌਬ, ਗੱਡੀ, ਬੰਗਲਾ, ਸਭ ਕੁਝ ਹੈ ਮੇਰੇ ਕੋਲ। ਬੜੇ ਵੱਡੇ ਵੱਡੇ ਘਰਾਂ ਦੇ ਰਿਸ਼ਤੇ ਆ ਰਹੇ ਸਨ ਮੈਨੂੰ, ਪਰ ਮੈਨੂੰ ਉਹ ਕੁੜੀ ਚਾਹੀਦੀ ਹੈ ਜੋ ਮੇਰੇ ਮੰਮੀ ਪਾਪਾ ਤੇ ਮੇਰੇ ਘਰ ਦਾ ਖਿਆਲ ਰੱਖੇ ਬਸ। ਜੇਕਰ ਤੈਨੂੰ ਇਹ ਮਨਜ਼ੂਰ ਹੈ ਤਾਂ ਮੇਰੀ ਹਾਂ ਏ। ਲੈ ਕਰ ਦਿੱਤੀ ਉਹੀ ਕੰਮ ਵਾਲੀ ਬਣਾਉਣ ਦੀ ਗੱਲ। ਅੰਨਾ ਪੈਸਾ ਕਮਾ ਰਿਹਾ, ਕੰਮ ਵਾਲੀਆਂ ਲਾ ਲਵੇ ਤੇ ਰੱਖੇ ਸੁਖੀ ਆਪਣੇ ਮਾਂ-ਪਿਓ ਨੂੰ। ਘਰ ਦੀ ਸਾਫ਼ ਸਫਾਈ ਲਈ ਵੀ ਬਥੇਰੀਆਂ ਕੰਮ ਵਾਲੀਆਂ ਮਿਲ ਜਾਂਦੀਆਂ ਨੇ, ਪਰ ਨਾ, ਘਰ ਵਾਲੀ ਉਹ ਚਾਹੀਦੀ ਹੈ ਜੋ ਇਹਨਾਂ ਦੇ ਅੱਗੇ ਪਿੱਛੇ ਘੁੰਮੇ। ਕੋਈ ਨਹੀਂ, ਦੇਖ ਲਵਾਂਗੀ ਤੈਨੂੰ ਮੈਂ। ਇੱਕ ਵਾਰ ਵਿਆਹ ਹੋ ਗਿਆ ਤਾਂ ਬਸ ਸਭ ਕੁਝ ਮੇਰੇ ਹੱਥ ਹੋਣਾ, ਪੂਨਮ ਨੇ ਸੋਚਿਆ ਤੇ ਹਾਂ ਕਰ ਦਿੱਤੀ। ਦੋਵਾਂ ਦਾ ਡੱਬਾ ਵਟਾਈ ਹੋ ਗਿਆ। ਰਾਤ ਦੀ ਰੋਟੀ ਖਾਣ ਤੋਂ ਬਾਅਦ ਪੂਨਮ ਦੇ ਸਹੁਰੇ ਚਲੇ ਗਏ। ਹਾਏ ਗੋਡੇ ਰਹਿ ਗਏ ਮੇਰੇ, ਸ਼ੁਕਰ ਹੈ ਸਭ ਵਧੀਆ ਹੋ ਗਿਆ। ਚੰਗਾ ਕੀਤਾ ਸਤੀਸ਼, ਰੋਟੀ ਮੰਗਵਾ ਲਈ, ਘਰ ਇੰਨੀ ਸਵਾਦ ਕਿੱਥੋਂ ਬਣਨੀ ਸੀ, ਮੰਮੀ ਨੇ ਕਿਹਾ। ਅਲੀਸ਼ਾ ਰਸੋਈ ਸਮੇਟਣ ਲੱਗੀ। ਮੰਮੀ, ਦੇਵ ਚੰਗਾ ਮੁੰਡਾ ਹੈ, ਕਿੰਨੀ ਵੱਡੀ ਪੋਸਟ ਤੇ ਹੈ, ਪਰ ਆਕੜ ਬਿਲਕੁਲ ਨਹੀਂ। ਆਕੜ ਨਹੀਂ ਹੈ, ਪਰ ਖਿਆਲ ਪੁਰਾਣੇ ਨੇ। ਕਹਿੰਦਾ ਮੰਮੀ ਡੈਡੀ ਦੀ ਸੇਵਾ ਕਰਨ ਵਾਲੀ, ਘਰ ਸੰਭਾਲਣ ਵਾਲੀ ਕੁੜੀ ਚਾਹੀਦੀ ਹੈ। ਮੈਨੂੰ ਵੱਡੇ ਵੱਡੇ ਘਰਾਂ ਦੇ ਰਿਸ਼ਤੇ ਆਉਂਦੇ ਸਨ, ਵਗੈਰਾ ਵਗੈਰਾ। ਕੀ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਮੈਨੂੰ? ਮੈਂ ਗੱਲ ਸਾਫ਼ ਕਰ ਦਿੰਦੀ ਕਿ ਮੇਰੀ ਕੁੜੀ ਕੰਮ ਨਹੀਂ ਕਰਦੀ। ਵੈਸੇ ਸੱਸ ਨੂੰ ਮੈਂ ਕਹਿ ਦਿੱਤਾ ਸੀ ਕਿ ਮੰਜੇ ਤੇ ਬੈਠ ਕੇ ਰੋਟੀ ਖਾਂਦੀ ਹੈ ਸਾਡੀ ਪੂਨਮ। ਮੰਮੀ, ਆਪਣਾ ਘਰ ਸੰਭਾਲਣਾ ਜ਼ਰੂਰੀ ਹੈ। ਠੀਕ ਕਿਹਾ ਦੇਵ ਨੇ। ਜਿੰਨੀਆਂ ਮਰਜ਼ੀ ਕੰਮ ਵਾਲੀਆਂ ਲਾ ਲਓ, ਪਰ ਰੋਟੀ ਤਾਂ ਪਕਾਉਣੀ ਹੀ ਪੈਂਦੀ ਹੈ, ਸਤੀਸ਼ ਨੇ ਕਿਹਾ। ਕਿਉਂ, ਰੋਟੀ ਬਣਾਉਣ ਵਾਲੀਆਂ ਨਹੀਂ ਮਿਲਦੀਆਂ? ਨੂੰਹਾਂ ਕੀ ਗੱਲ ਰੋਟੀ ਬਣਾਉਣ ਨੂੰ ਲਿਆਈ ਦੀਆਂ ਨੇ? ਮੇਰੀ ਧੀ ਦੇ 100 ਚਾਅ ਨੇ, ਰਸੋਈ ਵਿੱਚ ਵੜ ਕੇ ਥੋੜ੍ਹਾ ਕੱਢ ਦੇਣੇ ਉਸਨੇ, ਮੰਮੀ ਨੇ ਕਿਹਾ। ਤਾਂ ਰਸੋਈ ਵਿੱਚ ਖੜੀ ਅਲੀਸ਼ਾ ਨੇ ਸੋਚਿਆ, ਕਿੰਨੀ ਮਤਲਬੀ ਔਰਤ ਹੈ। ਮੇਰੇ ਵੀ ਤਾਂ 100 ਚਾਅ ਨੇ, ਮੇਰਾ ਤਾਂ ਨਹੀਂ ਸੋਚਿਆ। ਆਪਣੀ ਕੁੜੀ ਬਾਰੇ ਕਿੰਜ ਗੱਲਾਂ ਕਰ ਰਹੀ ਹੈ। ਸਤੀਸ਼ ਦੇ ਮਨ ਵਿੱਚ ਵੀ ਇਹੀ ਖਿਆਲ ਆਇਆ। ਅਲੀਸ਼ਾ ਆ ਕੇ ਹੋਰ ਭਾਂਡੇ ਲੈ ਗਈ। ਸਤੀਸ਼ ਦਾ ਦਿਲ ਕੀਤਾ ਕਿ ਉਸ ਦੀ ਮਦਦ ਕਰੇ, ਪਰ ਫੇਰ ਮਾਂ ਦੀਆਂ ਗੱਲਾਂ ਸੁਣਨੀਆਂ ਪੈਣੀਆਂ ਸਨ, ਇਸ ਲਈ ਉਸ ਦੀ ਹਿੰਮਤ ਨਾ ਪਈ। ਮੇਰੇ ਲਈ ਕੱਪ ਦੁੱਧ ਦਾ ਦੇ ਜਾਵੀਂ ਕਮਰੇ ਵਿੱਚ, ਤੇ ਮੇਰੇ ਲਈ ਕੌਫੀ ਭਾਬੀ, ਮੰਮੀ ਤੇ ਪੂਨਮ ਨੇ ਕਿਹਾ ਤੇ ਉੱਠ ਕੇ ਚਲੀਆਂ ਗਈਆਂ। ਤਾਂ ਸਤੀਸ਼ ਅਲੀਸ਼ਾ ਕੋਲ ਪਏ ਭਾਂਡੇ ਚੁੱਕ ਕੇ ਰੈਕ ਵਿੱਚ ਲਾਉਣ ਲੱਗਾ। ਮੈਂ ਕਰ ਰਹੀ ਹਾਂ ਸਤੀਸ਼ ਜੀ, ਤੁਸੀਂ ਰਹਿਣ ਦਿਓ। ਕੋਈ ਨਹੀਂ ਅਲੀਸ਼ਾ, ਘਰ ਸਾਂਝਾ ਹੈ ਤਾਂ ਕੰਮ ਵੀ ਸਾਂਝੇ ਹੋਣੇ ਚਾਹੀਦੇ ਨੇ, ਜੋ ਇੱਥੇ ਕੋਈ ਨਹੀਂ ਸਮਝਦਾ, ਸਤੀਸ਼ ਨੇ ਕਿਹਾ ਤੇ ਦੁੱਧ ਗਰਮ ਕਰਨਾ ਰੱਖਿਆ ਤੇ ਕੌਫੀ ਵੀ ਬਣਾਈ ਤਾਂ ਜੋ ਅਲੀਸ਼ਾ ਛੇਤੀ ਨਾਲ ਫ੍ਰੀ ਹੋ ਜਾਵੇ।
ਅੱਜ ਜੋ ਵੀ ਰੀਆ ਨੇ ਕੀਤਾ, ਕੀ ਸਤੀਸ਼ ਅਲੀਸ਼ਾ ਨੂੰ ਉਸ ਬਾਰੇ ਦੱਸੇਗਾ? ਝੂਠ ਦੀ ਬੁਨਿਆਦ ਤੇ ਪੱਕਾ ਹੋਇਆ ਪੂਨਮ ਦਾ ਰਿਸ਼ਤਾ ਟਿਕ ਸਕੇਗਾ ਜਾਂ ਫਿਰ ਵਿਆਹ ਤੋਂ ਪਹਿਲਾਂ ਹੀ ਟੁੱਟ ਜਾਵੇਗਾ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।